ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। America, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੀਆਂ ਤਾਜ਼ਾ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਮੁਖਾਤਬ ਹਾਂ ਔਰ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ। ਅਸੀਂ ਗੱਲਬਾਤ ਕਰਦੇ ਹਾਂ America, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੀਆਂ ਖਬਰਾਂ ਦੇ ਉੱਪਰ ਔਰ ਸਭ ਤੋਂ ਪਹਿਲਾਂ ਅੱਜ ਗੱਲ ਕਰਾਂਗੇ ਕਿ America ਦੇ ਵਿੱਚ ਜਿਹੜੇ ਕਾਨੂੰਨ ਨੇ ਉਹ ਸਖਤ ਹੁੰਦੇ ਜਾ ਰਹੇ ਨੇ। DUI ਯਾਨੀ ਕਿ ਜਿਹੜਾ ਵੀ ਬੰਦਾ ਡਰਿੰਕ ਕਰਕੇ ਗੱਡੀ ਚਲਾਵੇਗਾ America ਦੇ ਵਿੱਚ, ਉਹ ਭਾਵੇਂ ਗ੍ਰੀਨ ਕਾਰਡ ਹੋਵੇ ਜਾਂ ਫਿਰ ਵਰਕ ਪਰਮਿਟ ਤੇ, ਉਸ ਨੂੰ America ਦੀ ਗਵਰਨਮੈਂਟ ਡਿਪੋਰਟ ਕਰੇਗੀ। ਇਹ ਜਿਹੜਾ ਬਿੱਲ ਹੈ ਲੈ ਕੇ ਆਇਆ ਜਾ ਰਿਹਾ ਔਰ ਉਮੀਦ ਕੀਤੀ ਜਾ ਰਹੀ ਕਿ ਇਸ ਬਿੱਲ ਦੇ ਉੱਪਰ ਵੀ ਮੋਹਰ ਲੱਗ ਸਕਦੀ ਹੈਗੀ ਹੈ। ਇਸ ਦੇ ਬਾਬਤ ਗੱਲਬਾਤ ਕਰਾਂਗੇ ਔਰ ਇਸ ਦੇ ਨਾਲ ਹੀ LA ਦੇ ਵਿੱਚ ਬੀਤੇ ਦਿਨੀ ਇੱਕ ਬਜ਼ੁਰਗ, Punjabi ਮੂਲ ਦੇ ਬਜ਼ੁਰਗ ਦੇ ਉੱਪਰ ਹਮਲਾ ਕੀਤਾ ਗਿਆ ਸੀਗਾ ਔਰ ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਕਿਹਾ ਜਾ ਰਿਹਾ ਕਿ ਉਹੀ ਹੈ ਜਿਸ ਨੇ ਬਜ਼ੁਰਗ ਦੇ ਉੱਪਰ ਹਮਲਾ ਕੀਤਾ ਗਿਆ ਸੀ। ਇਸ ਦੇ ਬਾਬਤ ਗੱਲਬਾਤ ਕਰਾਂਗੇ ਔਰ ਨਾਲ ਹੀ America ਦੇ ਵਿੱਚ ਜਿਹੜੀਆਂ ਘਟਨਾਵਾਂ ਨੇ ਉਹ ਵੀ ਵਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਸਾਹਮਣੇ ਆ ਰਿਹਾ, ਇੱਕ ਸਕੂਲ ਦੇ ਵਿੱਚ ਗੋਲੀਬਾਰੀ ਹੋਈ ਹੈ ਜਿੱਥੇ ਕੁਝ ਵਿਅਕਤੀਆਂ ਦੀ ਮੌਤ ਦੀ ਵੀ ਖਬਰ ਸਾਹਮਣੇ ਆ ਰਹੀ ਹੈ ਔਰ ਇਹਨਾਂ ਤਮਾਮ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ। ਚੁਗਾਵਾਂ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਚੁਗਾਵਾਂ ਸਾਹਿਬ, ਸਭ ਤੋਂ ਪਹਿਲਾਂ ਪ੍ਰੋਗਰਾਮ ਦੀ ਸ਼ੁਰੂਆਤ ਆਪਾਂ ਇੱਥੋਂ ਹੀ ਕਰ ਦਿੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਹਰਜਿੰਦਰ ਸਿੰਘ ਮਾਮਲੇ ਦੇ ਵਿੱਚ ਇੱਕ ਤਾਂ ਟਰੱਕਾਂ ਵਾਲਿਆਂ ਤੇ ਸਖਤੀ ਦਿਖਾਈ ਜਾ ਰਹੀ ਹੈ ਔਰ ਦੂਜੇ ਪਾਸੇ ਇੱਕ ਨਵਾਂ ਬਿੱਲ ਲੈ ਕੇ ਆ ਰਹੀ ਹੈ ਟਰੰਪ ਗਵਰਨਮੈਂਟ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ DUI ਯਾਨੀ ਕਿ ਜਿਹੜੇ ਲੋਕ ਡਰਿੰਕ ਕਰਕੇ ਗੱਡੀ ਚਲਾਉਂਦੇ ਨੇ, ਫੜੇ ਜਾਂਦੇ ਨੇ ਤੇ ਉਹਨਾਂ ਨੂੰ ਹੁਣ ਡਿਪੋਰਟ ਕੀਤਾ ਜਾਊਗਾ।
ਬਿਲਕੁਲ ਝੰਡ ਸਾਹਿਬ, ਇਹ ਖਬਰਾਂ ਜਿਹੜੀਆਂ ਆ ਰਹੀਆਂ ਬਿਲਕੁਲ ਸੱਚ ਨੇ ਤੇ ਅਸੀਂ ਹਮੇਸ਼ਾ ਇਹੀ ਗੱਲਬਾਤ ਕਰਦੇ ਆ ਰਹੇ ਹਾਂ ਕਿ America ਦੇ ਵਿੱਚ ਕਾਨੂੰਨ ਜਿਹੜੇ ਨੇ ਉਹ ਬਹੁਤ ਸਖਤੀ ਦੇ ਨਾਲ ਲਾਗੂ ਕੀਤੇ ਜਾ ਰਹੇ ਨੇ। ਜਿੱਥੇ ਕਾਨੂੰਨ ਸਖਤੀ ਨਾਲ ਲਾਗੂ ਕੀਤੇ ਜਾ ਰਹੇ ਨੇ, ਉੱਥੇ ਨਵੇਂ ਬਿੱਲ ਟਰੰਪ ਸਾਹਿਬ ਵੱਲੋਂ ਆਏ ਦਿਨ ਲਿਆਂਦੇ ਜਾ ਰਹੇ ਨੇ ਤੇ ਸਾਈਨ ਕੀਤੇ ਜਾ ਰਹੇ ਨੇ।
ਜੀ।
ਇਸੇ ਕੜੀ ਦੇ ਵਿੱਚ ਹੀ ਇੱਕ ਹੁਣ ਨਵੀਂ ਖਬਰ ਨਿਕਲ ਕੇ ਆ ਰਹੀ ਹੈ ਕਿ ਇੱਕ ਹੋਰ ਬਿੱਲ ਆ ਰਿਹਾ ਹੈ, ਜਿਸ ਬਿੱਲ ਬਾਬਤ ਇਹ ਖਬਰਾਂ ਜਿਹੜੀਆਂ ਇਹ ਪਹਿਲਾਂ ਤੋਂ ਹੀ ਬਾਹਰ ਆ ਚੁੱਕੀਆਂ ਸੀ ਕਿ ਉਹ ਲੋਕ ਜਿਹੜੇ ਸ਼ਰਾਬ ਪੀ ਕੇ, ਦਾਰੂ ਪੀ ਕੇ ਗੱਡੀ ਚਲਾਉਂਦੇ ਫੜੇ ਜਾਂਦੇ ਨੇ, ਜਿਨ੍ਹਾਂ ਉੱਪਰ DUI ਲੱਗ ਜਾਂਦੀ ਹੈ, ਜਿਹੜੇ ਡਰੰਕ ਕਰਕੇ ਡਰਾਈਵ ਕਰਦੇ ਨੇ, ਤੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਸਸਪੈਂਡ ਕੀਤੇ ਜਾਂਦੇ ਨੇ ਜਾਂ ਉਹਨਾਂ ਨੂੰ ਸਜ਼ਾ ਹੁੰਦੀ ਹੈ ਜਾਂ ਕਈ ਕਾਨੂੰਨ ਨੇ। ਪਰ ਹੁਣ ਜਿਹੜਾ ਕਾਨੂੰਨ ਹੈ DUI ਤੇ ਬਹੁਤ ਸਖਤ ਹੋਣ ਜਾ ਰਿਹਾ, ਖਾਸ ਕਰਕੇ ਉਹਨਾਂ ਲੋਕਾਂ ਲਈ ਜਿਹੜੇ ਇੱਥੇ ਇਮੀਗ੍ਰੈਂਟਸ ਆਏ ਨੇ।
ਖਾਸ ਕਰਕੇ ਉਹ ਲੋਕ ਜਿਨ੍ਹਾਂ ਕੋਲ ਹਜੇ ਗ੍ਰੀਨ ਕਾਰਡ ਨਹੀਂ ਜਾਂ ਜਿਨ੍ਹਾਂ ਕੋਲ ਗ੍ਰੀਨ ਕਾਰਡ ਹੈ, ਸੋ ਉਹਨਾਂ ਉੱਪਰ
ਨਹੀਂ, ਚੁਗਾਵਾਂ ਸਾਹਿਬ, ਇੱਕ ਚੀਜ਼ ਕਲੀਅਰ ਕਰ ਦਈਏ, ਕਿਉਂਕਿ ਇਸ ਬਿੱਲ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜਿਨ੍ਹਾਂ ਕੋਲ ਭਾਵੇਂ ਗ੍ਰੀਨ ਕਾਰਡ ਵੀ ਹੋਵੇ, ਸਿਰਫ ਸਿਟੀਜ਼ਨ ਨੂੰ ਲਾਂਭੇ ਕੀਤਾ ਗਿਆ। ਜਿਨ੍ਹਾਂ ਕੋਲ ਗ੍ਰੀਨ ਕਾਰਡ ਹੈ ਉਹ ਵੀ ਅੜਿੱਕੇ ਦੇ ਵਿੱਚ ਲਏ ਜਾਣਗੇ, ਜਿਨ੍ਹਾਂ ਕੋਲ ਵਰਕ ਪਰਮਿਟ ਆ ਉਹ ਵੀ ਲਏ ਜਾਣਗੇ। ਔਰ ਸਾਫ਼ ਤੌਰ ਇਸ ਦੇ ਵਿੱਚ ਕਿਹਾ ਜਾ ਰਿਹਾ ਕਿ 10 ਸਾਲ ਦੇ ਅੰਦਰ ਜੇ ਤੁਹਾਨੂੰ ਟਿਕਟ ਮਿਲੀ ਹੈ ਕੋਈ DUI ਦੀ, ਤੇ ਉਹ ਵੀ ਜਿਹੜਾ ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾਊਗਾ।
ਬਿਲਕੁਲ ਤੁਸੀਂ ਇਹ ਸਹੀ ਕਿਹਾ ਹੈਗਾ ਕਿ ਜਿਨ੍ਹਾਂ ਕੋਲ ਗ੍ਰੀਨ ਕਾਰਡ ਹੈ ਜਾਂ ਜਿਨ੍ਹਾਂ ਕੋਲ ਅਜੇ ਵਰਕ ਪਰਮਿਟ ਹੈ, ਪਰ ਉਹ ਗੱਡੀ ਚਲਾਉਂਦੇ ਫੜੇ ਗਏ ਉਸ ਦੌਰਾਨ ਜਦੋਂ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਤੇ ਪਹਿਲਾਂ ਤਾਂ ਇਕੱਲਾ ਉਹਦੇ ਵਿੱਚ ਕੈਦ ਹੁੰਦੀ ਸੀ ਜਾਂ ਤੁਹਾਡਾ ਲਾਇਸੈਂਸ ਸਸਪੈਂਡ ਹੁੰਦਾ ਸੀ, ਪਰ ਹੁਣ ਜਿਹੜਾ ਕਾਨੂੰਨ ਬਹੁਤ ਸਖਤ ਹੋਣ ਜਾ ਰਿਹਾ ਕਿ ਜੇ ਕਿਸੇ ਦੇ ਉੱਪਰ DUI ਲੱਗੀ ਹੋਈ ਹੁਣ ਜਾਂ 10 ਸਾਲ ਪਹਿਲਾਂ ਤੋਂ, ਜੇ ਤੁਸੀਂ ਇਮੀਗ੍ਰੇਸ਼ਨ ਦੇ ਰਡਾਰ ਤੇ ਆਉਂਦੇ ਹੋ, ਆਈਸ ਦੇ ਰਡਾਰ ਤੇ ਆਉਂਦੇ ਹੋ, ਤੇ ਤੁਹਾਡੇ ਤੇ ਹੋਵੇਗੀ ਕਾਰਵਾਈ। ਕਾਰਵਾਈ ਕੀ ਹੋਵੇਗੀ ਕਿ ਉਹਨਾਂ ਨੂੰ America ਤੋਂ ਡੈਪੋਰਟੇਸ਼ਨ ਲਾਈ ਜਾ ਸਕਦੀ ਹੈ, ਯਾਨੀ ਕਿ ਇੱਥੋਂ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ। ਇਹ ਬੜੀ ਵੱਡੀ ਖਬਰ ਹੈ ਤੇ ਇਸ ਨੂੰ ਕਦੇ ਵੀ ਹੌਲੇਪਨ ਦੇ ਵਿੱਚ ਨਹੀਂ ਲੈਣਾ ਚਾਹੀਦਾ, ਕਿਉਂਕਿ ਕਈ ਸਾਡੇ ਐਸੇ ਵੀਰ ਭੈਣ ਭਰਾ ਹੈਗੇ ਆ ਜਿਹੜੇ ਵਿਆਹਾਂ ਸ਼ਾਦੀਆਂ ਦੀਆਂ ਪਾਰਟੀਆਂ ਤੇ ਜਾਂਦੇ ਆ ਜਾਂ ਉਸ ਤਰ੍ਹਾਂ ਹੀ ਘੁੰਮਣ ਫਿਰਨ ਜਾਂਦੇ ਆ ਬਾਹਰ ਕਿਤੇ, ਜਦੋਂ ਦੋ ਪੈਗ ਲੱਗੇ ਹੁੰਦੇ ਆ ਤੇ ਫਿਰ ਕਹਿੰਦੇ ਆ ਵੀ ਹੁਣ ਗੱਡੀ ਦੀ ਚਾਬੀ ਮੈਨੂੰ ਫੜਾ ਦੇ ਤੇ ਮੈਂ ਤੈਨੂੰ ਦੱਸਦਾ ਗੱਡੀ ਕਿੱਦਾਂ ਚੱਲਦੀ ਹੈ। ਭਾਰਤ ਵਿੱਚ ਤਾਂ ਕਿਤੇ ਨਾ ਕਿਤੇ ਲੈ ਦੇ ਕੇ ਗੱਲ ਬਣ ਜਾਂਦੀ ਹੈ, ਯਾਨੀ ਕਿ ਉੱਥੇ ਰਿਸ਼ਵਤ ਦਾ ਬੋਲਬਾਲਾ ਹੈ ਤੇ ਉੱਥੇ ਪੁਲਿਸ ਨੂੰ ਪੈਸੇ ਪੂਸੇ ਦੇ ਕੇ ਤਾਂ ਉੱਥੇ ਕੰਮ ਏਦਾਂ ਸਾਰ ਲਿਆ ਜਾਂਦਾ ਹੈ। ਪਰ ਇੱਥੇ ਨਹੀਂ ਏਦਾਂ ਹੁੰਦਾ। ਇੱਥੇ ਜਦੋਂ ਤੁਸੀਂ ਪੁਲਿਸ ਨੇ ਤੁਹਾਨੂੰ ਰੋਕ ਲਿਆ, ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਡੇ ਕੋਲ ਸਮੈਲ ਆ ਰਹੀ ਹੈ, ਤੇ ਜੇ ਉਹਨਾਂ ਨੇ ਤੁਹਾਨੂੰ ਚੈੱਕ ਕਰ ਲਿਆ, ਤੁਸੀਂ ਡਰੰਕ ਕੀਤੇ ਹੋਏ ਪਾਏ ਗਏ, ਤਾਂ ਤੁਹਾਡੇ ਵਾਸਤੇ ਉਦੋਂ ਹੀ ਚਾਰਜਸ ਲੱਗ ਜਾਂਦੇ ਨੇ, ਤੁਸੀਂ ਅਰੈਸਟ ਹੋ ਜਾਂਦੇ ਆ ਤੇ ਫਿਰ ਤੁਹਾਨੂੰ ਜ਼ਮਾਨਤ ਤੇ ਛੱਡਿਆ ਜਾਂਦਾ ਹੈ। ਪਰ ਹੁਣ ਜਿਹੜੀਆਂ ਧਾਰਾਵਾਂ ਜਿਹੜੀਆਂ ਸਖਤ ਹੋਣ ਜਾ ਰਹੀਆਂ ਕਿ ਸਿਟੀਜ਼ਨ ਨੂੰ ਛੱਡ ਕੇ ਬਾਕੀ ਸਾਰਿਆਂ ਉੱਤੇ ਬਹੁਤ ਵੱਡੀ ਕਾਰਵਾਈ ਹੋਵੇਗੀ। ਚਾਹੇ ਤੁਸੀਂ ਪਿਛਲੇ 10 ਸਾਲ ਤੋਂ ਵੀ ਤੁਹਾਨੂੰ ਜੇ ਕੋਈ DUI ਦੀ ਟਿਕਟ ਮਿਲੀ ਹੈ ਤਾਂ ਤੁਸੀਂ ਸਾਵਧਾਨ ਹੋ ਜਾਓ, ਕਿਉਂਕਿ ਟਾਈਮ ਜਿਹੜਾ ਉਹ ਬਹੁਤ ਜਲਦੀ ਬਦਲ ਰਿਹਾ। America ਦੇ ਕਾਨੂੰਨ ਬਹੁਤ ਛੇਤੀ ਆਏ ਦਿਨ ਘੰਟਿਆਂ ਦੇ ਵਿੱਚ ਵਿੱਚ ਹੀ ਬਦਲ ਰਹੇ ਨੇ, ਬਹੁਤ ਸਖਤਾਈ ਹੋ ਰਹੀ ਹੈ ਤੇ ਹੁਣ DUI ਵਾਲਿਆਂ ਦੀ ਖੈਰ ਨਹੀਂ। ਜੇ ਕੋਈ ਵੀ ਇਸ ਦਾਇਰੇ ਦੇ ਵਿੱਚ ਪਾਇਆ ਜਾਂਦਾ ਹੈ, ਚਾਹੇ ਹੁਣ ਚਾਹੇ ਪਹਿਲਾਂ ਕਿਸੇ ਨੂੰ DUI ਦੀ ਟਿਕਟ ਮਿਲੀ ਹੈ, ਡਰੰਕ ਐਂਡ ਡਰਾਈਵ the ticket ਮਿਲੀ ਹੈ, ਤੇ ਹੁਣ ਜੇ ਉਹ ਨਵਾਂ ਕਾਨੂੰਨ ਪਾਸ ਹੋ ਜਾਂਦਾ ਹੈ, ਉਹਦੇ ਤਹਿਤ America ਤੋਂ ਡੈਪੋਟੇਸ਼ਨ ਮਿਲ ਸਕਦੀ ਹੈ, ਯਾਨੀ ਕਿ ਦੇਸ਼ ਨਿਕਾਲਾ ਕੀਤਾ ਜਾ ਸਕਦਾ ਹੈ। ਸੋ ਇਹ ਬੜੀ ਧਿਆਨ ਦੇਣ ਵਾਲੀ ਖਬਰ ਹੈ ਕਿ ਕਦੇ ਵੀ ਇਹੋ ਜਿਹਾ ਕੰਮ ਨਾ ਕਰੋ ਕਿ ਬਾਅਦ ਵਿੱਚ ਪਛਤਾਉਣ ਤੋਂ ਇਲਾਵਾ ਤੁਹਾਡੇ ਪੱਲੇ ਕੁਝ ਵੀ ਨਾ ਰਹਿ ਜਾਵੇ, ਕਿਉਂਕਿ ਇਹਨਾਂ ਦੇਸ਼ਾਂ ਦੇ ਵਿੱਚ ਕਾਨੂੰਨ ਜਿਹੜੇ ਨੇ ਉਹ ਬਹੁਤ ਸਖਤੀ ਨਾਲ ਲਾਗੂ ਕੀਤੇ ਜਾਂਦੇ ਨੇ, ਕਿਉਂਕਿ ਇੱਥੇ ਨਾ ਤਾਂ ਜੱਜ ਦੇ ਕੋਲ ਰਿਸ਼ਵਤ ਚੱਲਦੀ ਹੈ, ਨਾ ਪੁਲਿਸ ਦੇ ਕੋਲ ਰਿਸ਼ਵਤ ਚੱਲਦੀ ਹੈ। ਇੱਥੇ ਜੇ ਤੁਹਾਡਾ ਕਸੂਰ ਪਾਇਆ ਗਿਆ ਤਾਂ ਤੁਹਾਨੂੰ ਕਸੂਰਵਾਰ ਠਹਿਰਾ ਕੇ ਤੇ ਬਣਦੀ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ।
ਜੀ ਬਿਲਕੁਲ ਦਰਸ਼ਕੋ, ਕਿਉਂਕਿ ਊਬਰ ਤੇ 10, 20, 15, 20 ਡਾਲਰ ਦੇਣੇ ਜਿਹੜੇ ਵਾਜਬ ਨੇ। ਜੇਕਰ ਤੁਸੀਂ ਡਰਿੰਕ ਕਰਕੇ ਗੱਡੀ ਚਲਾਉਂਦੇ ਹੋ ਤਾਂ ਤੁਹਾਡੇ ਤੇ ਆਦੇਸ਼ ਨਿਕਾਲਾ ਜਿਹੜਾ ਹੈ ਉਹ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਦਾ ਬਿੱਲ ਜਿਹੜਾ ਹੈ ਉਸ ਨੂੰ ਮਨਜ਼ੂਰੀ ਮਿਲ ਸਕਦੀ ਹੈ ਔਰ ਲੈ ਕੇ ਆਇਆ ਜਾ ਰਿਹਾ ਇਸ ਤਰ੍ਹਾਂ ਦਾ ਬਿੱਲ। ਔਰ ਕੱਲਾ ਸ਼ਰਾਬ ਹੀ ਨਹੀਂ, ਕਿਉਂਕਿ DUI ਦੇ ਵਿੱਚ ਜੇਕਰ ਤੁਸੀਂ ਮਾਰਵਾਨਾ ਜਾਂ ਹੋਰ ਕੋਈ ਨਸ਼ਾ ਕੀਤਾ ਹੈ ਤਾਂ ਉਹ ਵੀ ਜਿਹੜੇ ਲੋਕ ਨੇ ਬਚ ਬਚਾ ਕੇ ਰਹਿਣ। ਕਿਉਂ ਚੁਗਾਵਾਂ ਸਾਹਿਬ, ਜਦੋਂ ਇਮੀਗ੍ਰੇਸ਼ਨ ਦੀ ਗੱਲ ਕਰ ਰਹੇ ਹਾਂ ਤਾਂ ਟਰੰਪ ਸਾਹਿਬ ਤਾਂ ਫਿਰ, ਕਿਉਂਕਿ ਜਦੋਂ ਇਹ ਕਿਹਾ ਜਾ ਰਿਹਾ ਨਾ ਸਿਟੀਜ਼ਨ ਨੂੰ ਬਚਾਇਆ, ਫਿਰ ਸਿੱਧਾ ਸਿੱਧਾ ਡੰਡਾ ਤਾਂ ਇਮੀਗ੍ਰੈਂਟ ਦੇ ਉੱਪਰ ਹੀ ਹੈ।
ਬਿਲਕੁਲ ਇਹ ਗੱਲ ਸਹੀ ਹੈ ਕਿ ਇਹ ਜਿਹੜੀ ਟਰੰਪ ਸਰਕਾਰ ਹੈ ਇਹ ਇਮੀਗ੍ਰੈਂਟਸ ਦੇ ਉੱਤੇ ਬਹੁਤ ਜ਼ਿਆਦਾ ਸਖਤਾਈ ਦਿਖਾ ਰਹੀ ਹੈ। ਪਹਿਲੇ ਦਿਨ ਤੋਂ ਹੀ ਸਖਤਾਈ ਸ਼ੁਰੂ ਹੈ, ਚਾਹੇ ਉਹ ਜਿਹੜੇ ਬਾਰਡਰ ਟੱਪ ਕੇ ਆਏ ਆ ਉਹਨਾਂ ਨੂੰ ਡਿਪੋਰਟ ਕਰਨਾ, ਜਹਾਜ਼ ਭਰ ਭਰ ਕੇ ਕੰਟਰੀਆਂ ਨੂੰ ਭੇਜਣੇ, ਕਿਉਂਕਿ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਵਿੱਚ ਤੇ ਇੰਨਾ ਜ਼ਿਆਦਾ ਹੋਆ ਪਾਇਆ ਗਿਆ ਕਿ ਇੱਥੋਂ ਚਾਰਟਰ ਪਲੇਨ, ਸਿੱਧੇ ਪਲੇਨ ਜਿਹੜੇ ਆ ਉਹ ਕੰਟਰੀਆਂ ਨੂੰ ਭੇਜੇ ਗਏ। ਮੈਂ ਤਾਂ ਹੈਰਾਨ ਸੀ ਵੀ ਅੱਜ ਤੱਕ America ਦੇ ਵਿੱਚੋਂ ਕਦੇ ਵੀ ਸਿੱਧੀ ਫਲਾਈਟ ਅੰਮ੍ਰਿਤਸਰ ਨੂੰ ਨਹੀਂ ਗਈ, ਪਰ ਇਸ ਵਾਰ ਟਰੰਪ ਸਾਹਿਬ ਨੇ ਦੋ ਫਲਾਈਟਾਂ ਸਿੱਧੀਆਂ America ਤੋਂ ਜਿਹੜੀਆਂ ਉਹ ਅੰਮ੍ਰਿਤਸਰ ਏਅਰਪੋਰਟ ਤੇ ਭੇਜੀਆਂ। ਇਹ ਇਹਨਾਂ ਦਾ ਇੱਕ ਸਿੱਧਾ ਸਿੱਧਾ ਲੋਕਾਂ ਨੂੰ ਇਹ ਦੱਸਣਾ ਸੀ ਕਿ ਅਸੀਂ ਹੁਣ ਜਿਹੜੀ ਇਲੀਗਲ ਇਮੀਗ੍ਰੇਸ਼ਨ ਹੈਗੀ ਹੈ ਜਾਂ ਇਲੀਗਲ ਮਾਈਗ੍ਰੇਸ਼ਨ ਹੈਗੀ ਹੈ, ਅਸੀਂ ਉਸ ਨੂੰ ਕਦੇ ਵੀ ਹੁਣ ਸਵੀਕਾਰ ਨਹੀਂ ਕਰਾਂਗੇ। ਬਾਰਡਰਸ ਸੀਲ ਹੋਣਗੇ, ਜਿਹੜਾ ਵੀ ਬਾਰਡਰ ਟੱਪ ਕੇ ਆਊਗਾ ਉਹਨਾਂ ਉੱਤੇ ਹਰ ਤਰੀਕੇ ਨਾਲ ਹਰ ਸੰਭਵ ਜਿਹੜੀ ਹੈ ਸਖਤੀ ਕੀਤੀ ਜਾਏਗੀ ਤੇ ਬਾਰਡਰ ਕ੍ਰਾਸ ਕਰਨ ਵਾਲੇ ਨੂੰ ਕਦੇ ਵੀ ਕੰਟਰੀ 'ਚ ਐਂਟਰ ਨਹੀਂ ਕੀਤਾ ਜਾਵੇਗਾ, ਨਾਲ ਹੀ ਡੈਪੋਟੇਸ਼ਨ ਲਾ ਦਿੱਤੀ ਜਾਵੇਗੀ। ਤੇ ਹੁਣ ਵੇਖਣ ਵਿੱਚ ਵੀ ਆ ਰਿਹਾ ਕਿ ਜਦੋਂ ਦੀ ਸਖਤਾਈ ਹੋਈ ਹੈ ਬਾਰਡਰ ਤੇ, ਬਹੁਤ 1-2% ਰੇਅਰ ਚਾਂਸ ਨੇ ਜੇ ਕੋਈ ਸੇਫ ਲੰਘ ਕੇ ਆ ਰਿਹਾ, ਨਹੀਂ ਤਾਂ ਜਿੰਨੇ ਵੀ ਹੁਣ ਤੱਕ ਆਏ ਨੇ ਸਾਰੇ ਫੜੇ ਗਏ ਨੇ। ਕੋਈ 2 ਮਹੀਨੇ, 3 ਮਹੀਨੇ ਜੇਲ੍ਹ ਵਿੱਚ ਰਹਿ ਕੇ, ਕੈਂਪ ਵਿੱਚ ਰਹਿ ਕੇ ਤੇ ਉਸ ਨੂੰ ਵਾਪਸ ਉਹਦੇ ਦੇਸ਼ ਭੇਜ ਦਿੱਤਾ ਗਿਆ। ਪਰ ਆ ਜਿਹੜਾ ਹੁਣ ਕਾਨੂੰਨ ਜਿਹੜਾ ਬਣ ਰਿਹਾ, ਇਹ ਬਹੁਤ ਸਖਤ ਹੋਣ ਜਾ ਰਿਹਾ।
ਜ਼ਰੂਰ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਕਿ ਜੇ ਤੁਸੀਂ ਕਿਤੇ ਗਏ ਆ, ਜੇ ਤੁਸੀਂ ਪੀਣ ਤੋਂ ਬਿਨਾਂ ਨਹੀਂ ਰਹਿ ਸਕਦੇ, ਤੁਹਾਨੂੰ ਪਤਾ ਹੈ ਕਿ ਉੱਥੇ ਦਾਰੂ ਪੀਣੀ ਪੈਣੀ ਹੈ, ਜਾਂ ਤੁਸੀਂ ਪੀਣ ਤੋਂ ਬਿਨਾਂ ਨਹੀਂ ਰਹਿ ਸਕਦੇ, ਤਾਂ ਫਿਰ ਜਾਂ ਤਾਂ ਆਪਣੇ ਕਿਸੇ ਸੱਜਣ ਮਿੱਤਰ ਨੂੰ ਨਾਲ ਲੈ ਕੇ ਜਾਓ ਜਿਹੜਾ ਨਹੀਂ ਪੀਂਦਾ, ਉਹਦੇ ਨਾਲ ਬਹਿ ਕੇ ਆਓ, ਜਾਂ ਟੈਕਸੀ ਕਰ ਲਓ ਤੇ ਵਾਪਸ ਆਪਣੇ ਘਰ ਸੇਫ ਪਹੁੰਚ ਜਾਓ। ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਇਹਦੇ ਵਿੱਚ ਹੀ ਭਲਾ ਹੈ।
ਬਿਲਕੁਲ ਜੀ। ਔਰ ਚੁਗਾਵਾਂ ਸਾਹਿਬ, ਅੱਗੇ ਵਧੀਏ ਤਾਂ ਲਾਸ ਐਂਜਲਸ ਦੇ ਵਿੱਚ ਇੱਕ Punjabi ਮੂਲ ਦੇ ਜਾਂ ਆਪਾਂ ਕਹਿ ਲਈਏ ਕਿ ਭਾਰਤੀ ਮੂਲ ਦੇ ਇੱਕ ਬਜ਼ੁਰਗ ਦੇ ਉੱਪਰ ਹਮਲਾ ਹੋਇਆ ਸੀਗਾ ਬੀਤੇ ਦਿਨੀ ਔਰ ਪੁਲਿਸ ਦੇ ਵੱਲੋਂ ਉਸ ਸ਼ੱਕੀ ਨੂੰ ਕਿਹਾ ਜਾ ਰਿਹਾ, ਹਾਲਾਂਕਿ ਇਹ ਸ਼ੋਰ ਨਹੀਂ ਹੈ ਕਿ ਇਹੋ ਹੀ ਵਿਅਕਤੀ ਹੈ ਜਿਹਨੇ ਹਮਲਾ ਕੀਤਾ, ਕਿਹਾ ਜਾ ਰਿਹਾ ਕਿ ਸ਼ੱਕੀ ਨੂੰ ਜਿਹੜਾ ਗ੍ਰਿਫਤਾਰ ਹੈ ਕੀਤਾ ਗਿਆ ਸੀਗਾ, ਕਿਉਂਕਿ ਉੱਥੇ ਕਾਫੀ ਵੱਡੀ ਪੱਧਰ ਤੇ ਹੱਕ ਦੇ ਵਿੱਚ ਆਏ ਸੀਗੇ ਲੋਕ ਬਜ਼ੁਰਗ ਦੇ ਕਿ ਇਨਸਾਫ ਜਿਹੜਾ ਹੈ ਉਹ ਮਿਲਣਾ ਚਾਹੀਦਾ ਹੈਗਾ।
ਹਾਂ, ਬਿਲਕੁਲ ਝੰਡ ਸਾਹਿਬ, ਇਹ ਪਿਛਲੇ ਦਿਨੀ ਇੱਕ ਇਨਸੀਡੈਂਟ ਹੋਇਆ ਸੀਗਾ ਲਾਸ ਐਂਜਲਸ ਸ਼ਹਿਰ ਦੇ ਵਿੱਚ, ਜਿੱਥੇ ਕਿ ਇੱਕ ਤਕਰੀਬਨ 70 ਸਾਲ ਦੇ ਸਿੱਖ ਬਜ਼ੁਰਗ ਦੇ ਉੱਪਰ ਇੱਕ ਅਣਪਛਾਤੇ ਬੰਦੇ ਵੱਲੋਂ ਹਮਲਾ ਕੀਤਾ ਗਿਆ। ਉਹਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਜਿਸ ਬਜ਼ੁਰਗ ਸਿੱਖ ਦੇ ਉੱਪਰ ਹਮਲਾ ਕੀਤਾ ਗਿਆ, ਉਹਨਾਂ ਦਾ ਨਾਮ ਹੈਗਾ ਹਰਪਾਲ ਸਿੰਘ, ਤੇ ਉਹਨਾਂ ਨੂੰ ਇੰਨੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਕਿ ਉਹ ਇੱਕ ਹਿਸਾਬ ਦੇ ਉੱਥੇ ਇੰਨੇ ਫੱਟੜ ਹੋ ਗਏ ਕਿ ਉਹ ਆਪਣੀ ਹੋਸ਼ ਭੁਲਾ ਬੈਠੇ। ਪਰ ਉਹਨਾਂ ਨੂੰ ਜਦੋਂ ਹਸਪੀਟਲ ਲਿਜਾਇਆ ਗਿਆ, ਅੱਜ ਵੀ ਉਹ ਜੇਰੇ ਇਲਾਜ ਨੇ, ਹਜੇ ਵੀ ਉਹ ਆਪਣੀ ਹੋਸ਼ ਵਿੱਚ ਨਹੀਂ ਆਏ, ਉਹ ਅਜੇ ਤੱਕ ਵੀ ਬੋਲ ਨਹੀਂ ਸਕਦੇ, ਹਸਪੀਟਲ ਵਿੱਚ ਦਾਖਲ ਨੇ। ਹੁਣ ਇਹ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇੱਕ ਸ਼ੱਕੀ ਬੰਦੇ ਨੂੰ ਲਾਸ ਐਂਜਲਸ ਸ਼ਹਿਰ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ, ਤੇ ਉਹਨਾਂ ਦਾ ਇਹ ਮੰਨਣਾ ਹੈ ਕਿ ਇਹ ਉਹੀ ਸ਼ਖਸ ਹੈ ਜਿਹਨੇ ਸਰਦਾਰ ਹਰਪਾਲ ਸਿੰਘ ਦੇ ਉੱਪਰ ਹਮਲਾ ਕੀਤਾ ਸੀ, ਜਿਹਨੇ ਕੁੱਟਮਾਰ ਕੀਤੀ ਸੀ। ਤੇ ਪੁਲਿਸ ਨੇ ਇੱਕ ਹੋਰ ਬੜੀ ਵੱਡੀ ਗੱਲ ਕਹੀ ਹੈ ਕਿ ਇਹ ਜੋ ਬੰਦਾ ਗ੍ਰਿਫਤਾਰ ਕੀਤਾ ਆ, ਇਹ ਹੋਮਲੈਸ ਹੈ, ਯਾਨੀ ਕਿ ਬੇਘਰਾ ਹੈ, ਪਰ ਇਹਦਾ ਜਿਹੜਾ ਪਿਛੋਕੜ ਹੈ ਉਹ ਬਹੁਤ ਅਪਰਾਧਿਕ ਹੈ ਤੇ ਇਹ ਪਹਿਲਾਂ ਵੀ ਇਹੋ ਜਿਹੇ ਅਪਰਾਧਿਕ ਕੇਸਾਂ ਦੇ ਵਿੱਚ ਲੋੜੀਂਦਾ ਹੈ ਤੇ ਇਹਦਾ ਕੋਈ ਆਚਰਣ ਜਿਹੜਾ ਠੀਕ ਨਹੀਂ ਹੈ। ਸੋ ਇਹ ਬੇਘਰਾ ਹੈ, ਯਾਨੀ ਕਿ ਹੋਮਲੈਸ ਹੈ। ਤੇ ਜਦੋਂ ਇਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਇੱਕ ਗੱਲ ਜਿਹੜੀ ਸਿੱਖ ਜਥੇਬੰਦੀਆਂ ਨੂੰ ਜਾਂ ਜਿਸ ਸਿੱਖ ਬਜ਼ੁਰਗ ਨੂੰ ਮਾਰਿਆ ਕੁੱਟਿਆ ਸੀ ਉਹਦੇ ਪਰਿਵਾਰ ਨੂੰ ਹਜ਼ਮ ਨਹੀਂ ਹੋਈ, ਉਹ ਇਹ ਕਿ ਪੁਲਿਸ ਦਾ ਕਹਿਣਾ ਹੈ ਕਿ ਇਸ ਨੂੰ ਅਸੀਂ ਨਫ਼ਰਤੀ ਹਿੰਸਾ ਦੇ ਨਾਲ ਜੋੜ ਕੇ ਨਹੀਂ ਦੇਖ ਰਹੇ ਜਿਸ ਬੰਦੇ ਨੂੰ ਫੜਿਆ। ਤੇ ਇਹਦੇ ਉੱਤੇ ਯਾਨੀ ਕਿ ਨਫ਼ਰਤ ਵਾਲੀ ਹਿੰਸਾ ਜਿਹੜਾ ਉਹ ਕਾਨੂੰਨ ਹੈ ਨਹੀਂ ਲਾਗੂ ਕਰ ਰਹੇ, ਸਿਰਫ ਇਸ ਨੂੰ ਇਸ ਤਰੀਕੇ ਨਾਲ ਦੇਖ ਰਿਹਾ ਕਿ ਉਸ ਨੇ ਬਜ਼ੁਰਗ ਦੀ ਲੁੱਟ ਖਸੁੱਟ ਕਰਨ ਦੇ ਇਰਾਦੇ ਨਾਲ, ਯਾਨੀ ਕਿ ਕੁਛ ਨਾ ਕੁਛ ਉਸ ਬਜ਼ੁਰਗ ਦੇ ਕੋਲ ਇਹੋ ਜਿਹੀ ਚੀਜ਼ ਸੀ ਜਿਹੜੀ ਖੋਹਣ ਵਾਸਤੇ, ਲੁੱਟਣ ਵਾਸਤੇ ਉਸ ਨੂੰ ਕੁੱਟਿਆ ਮਾਰਿਆ, ਪਰ ਪਰਿਵਾਰ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਹੈ। ਉਹਨਾਂ ਨੇ ਇਸ ਚੀਜ਼ ਤੇ ਇਤਰਾਜ਼ ਜਤਾਇਆ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇਸ ਚੀਜ਼ ਤੇ ਪ੍ਰੋਟੈਸਟ ਵੀ ਕਰਾਂਗੇ, ਪੁਲਿਸ ਨੂੰ ਕਵਾਂਗੇ ਕਿ ਇਹ ਗੱਲ ਗਲਤ ਹੈ, ਕਿਉਂਕਿ ਹਜੇ ਸਰਦਾਰ ਹਰਪਾਲ ਸਿੰਘ ਜੇਰੇ ਇਲਾਜ ਨੇ, ਉਹ ਬੋਲ ਵੀ ਨਹੀਂ ਸਕਦੇ, ਉਹ ਕੁਝ ਦੱਸ ਵੀ ਨਹੀਂ ਸਕਦੇ ਕਿ ਉਸ ਵਕਤ ਕੀ ਹੋਇਆ ਸੀ, ਤੇ ਤੁਸੀਂ ਇੰਨੀ ਛੇਤੀ ਇਹ ਕਿੱਦਾਂ ਕਹਿ ਸਕਦੇ ਆ ਕਿ ਉਹਦੇ ਤੇ ਨਫ਼ਰਤੀ ਹਿੰਸਾ ਦੀਆਂ ਧਾਰਾਵਾਂ ਨਹੀਂ ਲੱਗ ਸਕਦੀਆਂ, ਕੇਵਲ ਲੁੱਟ ਮਾਰ ਖੋਹ ਦੀਆਂ ਧਾਰਾਵਾਂ ਹੀ ਲੱਗ ਸਕਦੀਆਂ ਨੇ। ਸੋ ਇਹ ਵੀ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਹੈ ਕਿ ਕਿਵੇਂ ਇਸ ਨੂੰ ਲਿਆ ਜਾਂਦਾ, ਕਿਉਂਕਿ ਸਿੱਖ ਜਥੇਬੰਦੀਆਂ, ਸਿੱਖ ਕੋਲੀਜਨ ਨੇ ਵੀ ਇਸ ਬਾਰੇ ਇਸ ਦੀ ਨਿੰਦਾ ਕੀਤੀ ਹੈ ਕਿ ਅਸੀਂ ਇਸ ਕੇਸ ਦੀ ਦੇਖ ਰੇਖ ਕਰ ਰਹੇ ਹਾਂ ਤੇ ਹੁਣ ਦੇਖਦੇ ਹਾਂ ਕਿ ਅੱਗੇ ਜਾ ਕੇ ਜਿਹੜੀ ਇਹ ਗ੍ਰਿਫਤਾਰੀ ਹੋਈ ਹੈ ਇਹ ਬਿਲਕੁਲ ਸਹੀ ਹੈ ਤੇ ਪੁਲਿਸ ਜਿਹੜੀ ਗੱਲ ਕਹਿ ਰਹੀ ਹੈ ਉਸ ਨੂੰ ਕਿਸ ਤਰੀਕੇ ਦੇ ਨਾਲ ਸਿੱਖ ਜਥੇਬੰਦੀਆਂ ਤੇ ਪਰਿਵਾਰ ਵੱਲੋਂ ਨਜਿੱਠਿਆ ਜਾਂਦਾ, ਕਿਉਂਕਿ ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਸੀ ਕਿ ਇਹ ਜਿਹੜੀ ਕੁੱਟਮਾਰ ਹੋਈ ਹੈ, ਹਮਲਾ ਹੋਇਆ, ਇਹ ਨਫ਼ਰਤੀ ਹਿੰਸਾ ਦਾ ਸ਼ਿਕਾਰ ਹੈ, ਕਿਉਂਕਿ ਉਸ ਨੇ ਸਿੱਖ ਬਜ਼ੁਰਗ ਨੂੰ ਪਹਿਲਾਂ ਭੱਦੀ ਸ਼ਬਦਾਵਲੀ ਵੀ ਬੋਲੀ ਹੈ ਤੇ ਬਹੁਤ ਕੁਝ ਗਲਤ ਬੋਲਿਆ ਉਹਦੀ ਦਸਤਾਰ ਨੂੰ ਲੈ ਕੇ, ਉਹਦੇ ਰੂਪ ਰੰਗ ਨੂੰ ਲੈ ਕੇ। ਔਰ ਹੁਣ ਪੁਲਿਸ ਨੇ ਕੁਝ ਨਵਾਂ ਹੀ ਅੱਜ ਕੱਢ ਵਿਖਾਇਆ ਕਿ ਗ੍ਰਿਫਤਾਰ ਤਾਂ ਕੀਤਾ ਸ਼ੱਕੀ ਵਿਅਕਤੀ ਨੂੰ, ਪਰ ਇਹ ਕਿਹਾ ਕਿ ਇਹ ਤੇ ਨਫ਼ਰਤੀ ਹਿੰਸਾ ਦੀਆਂ ਧਾਰਾਵਾਂ ਨਹੀਂ ਲੱਗਦੀਆਂ, ਪਰ ਲੁੱਟ ਖਸੁੱਟ ਦੀਆਂ, ਲੁੱਟ ਮਾਰ ਦੀਆਂ ਜਿਹੜੀਆਂ ਜਾਂ ਕੁੱਟ ਮਾਰ ਦੀਆਂ ਧਾਰਾਵਾਂ ਜਿਹੜੀਆਂ ਲੱਗਦੀਆਂ ਨੇ। ਤੇ ਦੇਖੋ ਅੱਗੇ ਜਾ ਕੇ ਕੀ ਹੁੰਦਾ, ਪਰ ਗ੍ਰਿਫਤਾਰੀ ਸ਼ੱਕੀ ਹਾਲਾਤਾਂ ਵਿੱਚ ਹੋਈ ਹੈ। ਅਜੇ ਇਹ ਕਨਫਰਮ ਨਹੀਂ ਹੋਇਆ ਕਿ ਇਹ ਵਾਕਿਆ ਉਹ ਸੀ, ਪਰ ਇੱਕ ਗ੍ਰਿਫਤਾਰੀ ਜਿਹੜੀ ਹੈ ਉਹ ਦੱਸੀ ਗਈ ਹੈ।
ਜੀ ਬਿਲਕੁਲ ਜੀ। ਔਰ ਅੱਗੇ ਇੱਕ ਹੋਰ ਖਬਰ ਤੁਹਾਡੇ ਨਾਲ ਦਰਸ਼ਕੋ ਸਾਂਝੀ ਕਰਦੇ ਚੱਲਦੇ ਹਾਂ ਕਿ ਹਰਜਿੰਦਰ ਸਿੰਘ ਮਾਮਲੇ ਦੇ ਵਿੱਚ ਬੀਤੇ ਕੱਲ੍ਹ ਵੀ ਅਸੀਂ ਜ਼ਿਕਰ ਕੀਤਾ ਸੀਗਾ ਕਿ ਇੱਕ ਸਿੱਖ ਸੰਸਥਾ ਦੇ ਵੱਲੋਂ 1 ਲੱਖ ਰੁਪਏ ਦਾ ਜਿਹੜਾ ਪੀੜਤ ਪਰਿਵਾਰ ਹੈ, ਜਿਹੜੇ ਤਿੰਨ ਜਾਨਾਂ ਜਿਨ੍ਹਾਂ ਨੇ ਗਵਾਈਆਂ ਇਸ ਹਾਦਸੇ ਦੇ ਵਿੱਚ, ਉਹਨਾਂ ਨੂੰ ਸਿੰਪਥੀ ਦੇ ਵਜੋਂ ਦੇਣ ਦਾ ਐਲਾਨ ਕੀਤਾ ਹੈ। ਔਰ ਅੱਜ ਇੱਕ ਨਵੀਂ ਅਪਡੇਟ ਆਈ ਹੈ ਇਸ ਮਾਮਲੇ ਦੇ ਵਿੱਚ ਕਿ ਜਿੱਥੇ ਫਲੋਰੀਡਾ ਦੇ ਵਿੱਚ ਅਰਦਾਸ ਕੀਤੀ ਜਾਊਗੀ ਇਹ ਤਿੰਨ ਜੀ ਜਿਹੜੇ ਵਿਛੜੇ ਹੈਗੇ ਨੇ, ਔਰ ਨਾਲ ਹੀ ਹਰਜਿੰਦਰ ਸਿੰਘ ਦੇ ਲਈ ਜਿਹੜੀ ਸਜ਼ਾ ਘੱਟ ਕਰਾਉਣ ਦੇ ਲਈ ਵੀ ਉਪਰਾਲੇ ਜਿਹੜੇ ਨੇ ਕੀਤੇ ਜਾਣਗੇ। ਜੀ ਚੁਗਾਵਾ ਜੀ।
ਬਿਲਕੁਲ ਚੰਚਲ, ਇਹ ਖਬਰ ਅੱਜ ਸਾਹਮਣੇ ਆ ਰਹੀ ਹੈ ਕਿ ਅਸੀਂ ਕੱਲ੍ਹ ਜ਼ਿਕਰ ਕੀਤਾ ਸੀ ਕਿ ਉਹ America ਦੇ ਵਿੱਚ ਇੱਕ ਸਿੱਖ ਸੰਸਥਾ ਹੈਗੀ ਹੈ SFJ, Sikhs for Justice, ਜਿਨ੍ਹਾਂ ਦੇ ਇੱਕ ਬੁਲਾਰੇ ਵੱਲੋਂ ਕੱਲ ਜਿਵੇਂ ਹਰਜਿੰਦਰ ਸਿੰਘ ਨੂੰ ਸੈਂਟ ਲੂਇਸ ਜਿਹੜੀ ਕਾਉਂਟੀ ਹੈਗੀ ਹੈ, ਜੇਲ੍ਹ ਹੈਗੀ ਹੈ, ਜਿੱਥੇ ਹਰਜਿੰਦਰ ਸਿੰਘ ਗ੍ਰਿਫਤਾਰ ਹੈ, ਉੱਥੇ ਉਹਨੂੰ ਮਿਲਣਾ ਤੇ ਵਿਕਟਿਮ ਪਰਿਵਾਰ ਵਾਸਤੇ 1 ਲੱਖ ਡਾਲਰ ਦੀ ਰਾਸ਼ੀ ਦਾ ਐਲਾਨ ਕਰਨਾ, ਤੇ ਅੱਜ ਉਹਨਾਂ ਨੇ ਸਿੱਖਸ ਫਾਰ ਜਸਟਿਸ ਵੱਲੋਂ ਹੀ ਇੱਕ ਇਹ ਗੱਲ ਕਹੀ ਗਈ ਹੈ ਕਿ ਵੀਰਵਾਰ 28 ਅਗਸਤ ਨੂੰ 12 ਵਜੇ ਲੋਕੇਸ਼ਨ ਜਿਹੜੀ ਹੈਗੀ ਆ ਸੈਂਟ ਲੂਇਸ ਕਾਉਂਟੀ ਜੇਲ੍ਹ, ਜੋ ਕਿ ਫਲੋਰੀਡਾ ਦੇ ਵਿੱਚ ਹੈ, ਜਿੱਥੇ ਹਰਜਿੰਦਰ ਸਿੰਘ ਗ੍ਰਿਫਤਾਰ ਹੈ, ਉੱਥੇ ਅਸੀਂ ਪਹੁੰਚ ਕੇ ਤੇ ਵਿਕਟਿਮ ਪਰਿਵਾਰ ਵਾਸਤੇ, ਉਹਨਾਂ ਦੇ ਜੋ ਵਿਛੜੀਆਂ ਰੂਹਾਂ ਨੇ ਉਹਨਾਂ ਵਾਸਤੇ ਅਰਦਾਸ ਕਰਨੀ ਤੇ ਹਰਜਿੰਦਰ ਸਿੰਘ ਵਾਸਤੇ ਵੀ ਅਸੀਂ ਇਹ ਫੇਅਰ ਟ੍ਰਾਇਲ ਵਾਸਤੇ ਵੀ ਅਰਦਾਸ ਕਰਾਂਗੇ ਕਿ ਉਹਦੇ ਨਾਲ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਬੇਨਿਯਮੀ ਨਾ ਹੋਵੇ ਤੇ ਇਹ ਜਿਹੜਾ ਟ੍ਰਾਇਲ ਹੈਗਾ ਆ ਫੇਅਰ ਐਂਡ ਵੈਲ ਹੋਵੇ, ਕਿਉਂਕਿ ਜਿੱਥੇ ਆਪਾਂ ਕੱਲ ਦੇਖਿਆ ਸੀਗਾ ਕਿ ਸਿੱਖਸ ਫਾਰ ਜਸਟਿਸ ਦੇ ਬੁਲਾਰੇ ਨੇ ਇਹ ਗੱਲਾਂ ਕਹੀਆਂ ਸੀਗੀਆਂ ਉੱਥੇ ਆਪਣੇ ਜਿਹੜੇ ਪੱਤਰਕਾਰਾਂ ਦੇ ਸਵਾਲ ਦੇ ਜਵਾਬ ਦਿੰਦਿਆਂ, ਤੇ ਅੱਜ ਇਹ ਜਿਹੜੀ ਖਬਰ ਆ ਰਹੀ ਹੈ ਇਹ ਬਿਲਕੁਲ ਸਹੀ ਹੈ ਕਿ ਉਹ ਉੱਥੇ ਕੱਲ ਨੂੰ 12 ਵਜੇ, ਯਾਨੀ ਕਿ ਵੀਰਵਾਰ ਅਗਸਤ 28 ਨੂੰ ਉੱਥੇ ਇਹ ਅਰਦਾਸ ਸਮਾਗਮ ਕਰ ਰਹੇ ਹਨ।
ਜੀ ਬਿਲਕੁਲ ਜੀ, ਔਰ America ਦੇ ਵਿੱਚ, ਕੈਨੇਡਾ ਦੇ ਵਿੱਚ ਜਿਹੜੀਆਂ ਘਟਨਾਵਾਂ ਦੀ ਗੱਲ ਕਰੀਏ ਚੁਗਾਵਾਂ ਸਾਹਿਬ, ਤੇ ਉਹ ਵੀ ਵੱਧਦੀਆਂ ਜਾ ਰਹੀਆਂ ਨੇ। ਇੱਕ Update ਹੁਣੇ-ਹੁਣੇ 2 ਘੰਟੇ ਪਹਿਲੇ ਦੀ CNN ਦੀ ਰਿਪੋਰਟ ਹੈਗੀ ਹੈ ਕਿ ਸਕੂਲ ਦੇ ਵਿੱਚ ਗੋਲੀਬਾਰੀ ਕੀਤੀ ਗਈ ਹੈ, ਜਿੱਥੇ ਕੁਝ ਵਿਅਕਤੀਆਂ ਦੇ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਜੀ।
ਇਹ ਬਹੁਤ ਮੰਦਭਾਗੀ ਘਟਨਾ ਹੈ ਝੰਡ ਸਾਹਿਬ, ਤੇ America ਦੇ ਵਿੱਚ ਸਕੂਲਾਂ ਦੇ ਵਿੱਚ ਗੋਲੀਬਾਰੀ ਹੋਣੀ ਇੱਕ ਆਮ ਜਿਹੀ ਗੱਲ ਹੋ ਗਈ ਹੈ। ਇਸ ਸਾਲ ਦੇ ਵਿੱਚ ਹੀ ਦੇਖ ਲਈਏ ਕਿ ਸੈਂਕੜੇ ਘਟਨਾਵਾਂ ਹੋ ਚੁੱਕੀਆਂ ਨੇ ਹੁਣ ਤੱਕ ਸਕੂਲਾਂ ਦੇ ਵਿੱਚ। ਹਜੇ ਸਾਲ ਜਿਹੜਾ ਆ ਅੱਧਾ ਹੀ ਲੱਗਿਆ ਤੇ ਮੈਨੂੰ ਲੱਗਦਾ ਕਿ ਇੰਨੀਆਂ ਘਟਨਾਵਾਂ ਹੋਣੀਆਂ, ਜਦ ਕਿ ਹਜੇ America ਦੇ ਵਿੱਚ ਕਾਨੂੰਨਾਂ ਦੀ ਬਹੁਤ ਸਖਤਾਈ ਹੈ। ਤੇ ਪਰ ਜੇ ਦੂਜੇ ਪਾਸੇ ਇਹ ਵੀ ਦੇਖਿਆ ਜਾਵੇ ਤੇ ਇੱਥੇ ਜਿਹੜਾ ਗਨ ਸਿਸਟਮ ਹੈਗਾ ਆ ਉਹ ਬੜਾ ਈਜ਼ੀ ਹੈ, ਕਿਉਂਕਿ ਤੁਸੀਂ ਜੇ ਤੁਹਾਡੇ ਕੋਲ ਲਾਇਸੈਂਸ ਹੈਗਾ, ਕਈ ਸਟੇਟਾਂ ਤੇ ਇਦਾਂ ਵੀ ਆ ਤੁਹਾਨੂੰ ਗਨ ਦਾ ਵੱਖਰਾ ਪਰਮਿਟ ਲੈਣ ਦੀ ਵੀ ਲੋੜ ਨਹੀਂ, ਤੁਸੀਂ ਆਪਣਾ ਲਾਇਸੈਂਸ ਦਿਖਾਓ ਤੇ ਜਾ ਕੇ ਗਨ ਲੈ ਲਓ। ਤੇ ਕਈ ਸਟੇਟਾਂ ਦੇ ਵਿੱਚ ਬੜੀ ਸਖਤਾਈ ਹੈ, ਉੱਥੇ ਤੁਹਾਨੂੰ ਸਪੈਸ਼ਲ ਪਹਿਲਾਂ ਇੱਕ ਸਿਸਟਮ ਦੇ ਵਿੱਚੋਂ ਲੰਘਣਾ ਪੈਂਦਾ ਤੇ ਫਿਰ ਤੁਹਾਨੂੰ ਗਨ ਦਾ ਲਾਇਸੈਂਸ ਮਿਲਦਾ। ਪਰ ਇਦਾਂ ਹੈ ਕਿ ਇੱਥੇ ਗਨ ਸਟੋਰ ਜਿਹੜੇ ਆ ਆਮ ਹੀ ਹੈਗੇ ਆ, ਤਾਂ ਤੁਸੀਂ ਕੋਈ ਵੀ ਜਾ ਕੇ ਉੱਥੇ ਗਨ ਜਿਹੜੀ ਖਰੀਦ ਸਕਦਾ। ਦੂਜੇ ਪਾਸੇ ਜਿਹੜੀਆਂ ਇਲੀਗਲ ਗਨਸ ਹੈਗੀਆਂ ਉਹ ਵੀ ਬਹੁਤ ਇੱਥੇ ਅਵੇਲੇਬਲ ਹੋ ਜਾਂਦੀਆਂ। ਸੋ ਇਹ ਇੱਕ ਬਹੁਤ ਮੰਦਭਾਗੀ ਘਟਨਾ ਫਿਰ ਇੱਕ ਵਾਪਰੀ ਹੈ America ਦੇ ਵਿੱਚ, ਇੱਕ ਮਿਨੀਸੋਟਾ ਸ਼ਹਿਰ ਦੇ ਮਿਨੀਐਪੋਲਿਸ ਵਿੱਚ ਉੱਥੇ ਇੱਕ ਕੈਥੋਲਿਕ ਸਕੂਲ ਹੈਗਾ ਆ, ਉਹਦੇ ਵਿੱਚ ਇੱਕ ਸ਼ਖਸ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਹੈ, ਗੋਲੀਆਂ ਮਾਰੀਆਂ ਤੇ ਜਿਹਦੇ ਵਿੱਚ ਹੁਣ ਤੱਕ ਜਿਹੜਾ ਸੁਣਨ ਵਿੱਚ ਆਇਆ ਕਿ ਕੁਝ ਲੋਕਾਂ ਦੀ ਮੌਤ ਹੋਈ ਹੈ, ਪਰ 20 ਤੋਂ 25 ਜਾਣੇ ਜਿਹੜੇ ਆ ਉਹ ਜ਼ਖਮੀ ਵੀ ਹੋਏ ਆ। ਸੋ ਇਹ ਬੜੀ ਮੰਦਭਾਗੀ ਘਟਨਾ ਹੈ ਕਿਉਂਕਿ ਸਕੂਲਾਂ ਦੇ ਵਿੱਚ ਜ਼ਿਆਦਾਤਰ ਬੱਚੇ ਹੁੰਦੇ ਆ। ਹੁਣ ਇਹ ਨਹੀਂ ਪਤਾ ਕਿ ਇਹ ਜਿਹੜੀ ਹਜੇ ਉਹਨਾਂ ਨੇ ਪੂਰੀ ਖਬਰ ਜਿਹੜੀ ਹੈ ਉਹ ਨਹੀਂ ਦੱਸੀ ਕਿ ਗੋਲੀ ਚਲਾਉਣ ਵਾਲਾ ਕੋਈ ਬੱਚਾ ਹੀ ਸੀ ਜਾਂ ਕੋਈ ਹੋਰ ਹਮਲਾਵਰ ਬਾਹਰੋਂ ਆਇਆ ਹੈਗਾ। ਤੇ ਮਿਨੀਸੋਟਾ ਦੇ ਉੱਥੋਂ ਦੇ ਗਵਰਨਰ ਟਿਮ ਵਾਲਜ਼ ਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਿਹਾ ਕਿ ਸਾਨੂੰ ਇਹ ਖਬਰ ਮਿਲੀ ਹੈ ਕਿ ਇੱਕ ਕੈਥੋਲਿਕ ਸਕੂਲ ਵਿੱਚ ਇੱਕ ਗੋਲੀਬਾਰੀ ਹੋਈ ਹੈ ਤੇ ਉੱਥੇ ਜਿਹੜਾ ਹੈਗਾ ਆ ਕੁਝ ਲੋਕ ਮਾਰੇ ਗਏ ਨੇ ਤੇ ਕਾਫੀ ਜਾਣੇ ਜ਼ਖਮੀ ਹੋਏ ਨੇ। ਤੇ ਉਹਨਾਂ ਨੇ ਕਿਹਾ ਕਿ ਇਹ ਬੜੀ ਮਾੜੀ ਘਟਨਾ ਹੋਈ ਹੈ, ਅਸੀਂ ਜਲਦੀ ਹੀ ਇਹਦੇ ਬਾਰੇ ਸਾਰੀ ਜਿਹੜੀ ਜਾਣਕਾਰੀ ਇਕੱਠੀ ਕਰ ਰਹੇ ਹਾਂ ਤੇ ਕਿਉਂਕਿ ਇਹ ਬਹੁਤ ਨਿੰਦਣਯੋਗ, ਬਹੁਤ ਹੀ ਕਹਿ ਲਓ ਕਿ ਘਟੀਆ ਕਾਰਵਾਈ ਹੈ ਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜਾ ਕੇ ਮਾਰਨਾ ਤੇ ਉਹਨਾਂ ਨੂੰ ਜਾ ਕੇ ਇਦਾਂ ਦਾ ਘਿਨਾਉਣਾ ਕੰਮ ਕਰਨਾ, ਕਿਉਂਕਿ ਇਹ ਇੱਕ ਬਹੁਤ ਵੱਡਾ ਰੁਝਾਨ ਜਿਹੜਾ ਆ America ਦੇ ਵਿੱਚ ਵਧਿਆ ਹੋਇਆ ਆ। ਅਸੀਂ ਜਦੋਂ ਦੇ ਵੀ ਇੱਥੇ America ਵਿੱਚ ਆਏ ਆ, ਬਹੁਤ ਵਾਰੀ ਦੇਖਿਆ ਕਿ ਸਕੂਲਾਂ ਦੇ ਵਿੱਚ ਆਮ ਹੀ ਇੱਥੇ ਗੋਲੀਬਾਰੀ ਹੁੰਦੀ ਰਹਿੰਦੀ ਹੈ ਤੇ ਕਈ ਵਾਰੀ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੂੰ ਮਾਰ ਦਿੱਤਾ ਜਾਂਦਾ ਹੈ। ਪਰ ਸਮਝ ਨਹੀਂ ਆਉਂਦੀ ਕਿ ਇੰਨੀ ਘਟਨਾਵਾਂ ਹੋਣ ਦੇ ਬਾਵਜੂਦ ਵੀ ਇੱਥੇ ਦੀ ਗਵਰਨਮੈਂਟ ਵੱਲੋਂ ਇੰਨੇ ਸਖਤ ਕਾਨੂੰਨ ਕਿਉਂ ਨਹੀਂ ਬਣਾਏ ਜਾ ਰਹੇ ਜਾਂ ਕੋਈ ਇਹੋ ਜਿਹਾ ਹਜੇ ਵੀ ਉਪਰਾਲਾ ਨਹੀਂ ਕੀਤਾ ਜਾ ਰਿਹਾ ਕਿ ਇਹਨਾਂ ਇਨੋਸੈਂਟ ਬੱਚਿਆਂ ਨੂੰ ਬਚਾਉਣ ਵਾਸਤੇ ਕੋਈ ਵਧੀਆ ਉਪਰਾਲੇ ਕੀਤੇ ਜਾਣ। ਪਰ ਇਸ ਘਟਨਾ ਦੀ ਜਿੰਨੀ ਵੀ ਨਿੰਦਿਆ ਕਰ ਲਈਏ ਉਨੀ ਹੀ ਥੋੜ੍ਹੀ ਹੈ, ਕਿਉਂਕਿ ਉਹਨਾਂ ਬੱਚਿਆਂ ਦੀਆਂ ਜਾਨਾਂ ਚਲੇ ਗਈਆਂ ਜਿਨ੍ਹਾਂ ਬੱਚਿਆਂ ਨੇ ਹਜੇ ਪੜ੍ਹਨਾ ਸੀ ਤੇ ਕੁਛ ਬਾਅਦ ਬਣਨਾ ਸੀ। ਪਰਿਵਾਰਾਂ ਦੇ ਚਿਰਾਗ ਖਤਮ ਹੋ ਗਏ, ਉਹਨਾਂ ਦੀਆਂ ਆਸਾਂ ਉਮੀਦਾਂ ਖਤਮ ਹੋ ਗਈਆਂ। ਇਹ ਬੜੀ ਮੰਦਭਾਗੀ ਘਟਨਾ ਹੈ। America ਦੇ ਅੱਜ ਦੇ ਇਸ ਦਿਨ ਦੇ ਵਿੱਚ ਬੜਾ ਕਾਲਾ ਦਿਨ ਹੈ ਕਿ ਇੱਕ ਸਕੂਲ ਦੇ ਵਿੱਚ ਗੋਲੀਬਾਰੀ ਕਰਕੇ ਬੱਚਿਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ 20 ਤੋਂ ਵੱਧ ਜ਼ਖਮੀ ਹੋਏ ਦੱਸੇ ਜਾਂਦੇ ਨੇ। ਇਹ ਵੀ ਪਤਾ ਲੱਗਾ ਹੈ ਕਿ ਹਮਲਾਵਰ ਨੂੰ ਵੀ ਪੁਲਿਸ ਨੇ ਉੱਥੇ ਹੀ ਮਾਰ ਮੁਕਾਇਆ, ਪਰ ਆਪ ਤਾਂ ਉਹ ਮਰ ਗਿਆ, ਪਰ ਇਹ ਜਿਹੜੀ ਉਹ ਘਿਨਾਉਣੀ ਕਾਰਵਾਈ ਉਹ ਜ਼ਰੂਰ ਕਰ ਗਿਆ।
ਬਿਲਕੁਲ ਜੀ ਦਰਸ਼ਕੋ, ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ America, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਵੱਧਦੀਆਂ ਜਾ ਰਹੀਆਂ ਨੇ। ਆਪਾਂ ਸਾਰੇ ਕਮਿਊਨਿਟੀ ਦੇ ਤੌਰ ਤੇ ਆਪਣਾ ਆਪਣਾ ਵਿਚਾਰ ਰੱਖੀਏ, ਰੂਲ ਐਂਡ ਰੈਗੂਲੇਸ਼ਨ ਫੋਲੋ ਕਰਕੇ ਹੀ ਅੱਗੇ ਵੱਲ ਨੂੰ ਵਧੀਏ, ਤਾਂ ਜੋ ਸਾਨੂੰ ਜਾਂ ਸਾਡੇ ਪਰਿਵਾਰ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਜਾਂ ਸਾਡੀ ਕਮਿਊਨਿਟੀ ਤੇ ਕੋਈ ਆਂਚ ਨਾ ਆਵੇ। ਚੁਗਾਵਾਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ। ਤੁਹਾਡਾ ਧੰਨਵਾਦ।
ਧੰਨਵਾਦ ਜੀ ਸਾਰਿਆਂ ਨੂੰ, thank you.